ਪਰਦਾ ਦੇ ਇਲੈਕਸ਼ਨ ਆ ਪੰਜਾਬ ਉਹ ਯਾਰ ਜਿਹੜਾ ਅੱਜ ਦਾ ਸਰ ਅੱਜ ਪਹੁੰਚਿਆ ਸਰ ਚੱਕ ਲੈ ਕਰ ਲੋ ਚੱਕੋਏ ਚੱਕੋਏ ਐਟਮੈਂਟ ਰੱਖ ਲੈ ਯਾਰ ਜ਼ਿਲ੍ਹਾ ਪ੍ਰੀਸ਼ਦ ਬਲਾਕ ਸੰਪਤੀ ਦੇ ਇਲੈਕਸ਼ਨ ਦਿਖੇ ਨਹੀਂ ਕੋਈ ਨਹੀਂ ਉੱਪਰ ਚੱਕ ਲੈ ਯਾਰ ਪੰਜਾਬ ਸਰਕਾਰ ਨੇ ਆਪਣੇ ਪੁਲਿਸ ਨਾਲ ਪੂਰਾ ਜ਼ੋਰ ਲਾਇਆ ਹੈ ਇਹ اپੋਜੀਸ਼ਨ ਦੇ ਕਾਗਜ਼ ਨਾ ਪਰੇ ਜਾਓ ਤੁਸੀਂ ਇੱਕ ਵੀਡੀਓ ਸੁਣੀ ਹੋਣੀ ਹੈ ਜਿੱਥੇ ਐਸਐਸਪੀ ਪਟਿਆਲਾ ਆਪਣੇ ਅਫਸਰਾਂ ਨੂੰ ਕਹਿ ਰਿਹਾ ਹੈ ਦੇਖੋ ਐਡੀ ਵੱਡੀ ਤਾਂਦਲੀ ਹੋਈ ਹੈ ਜਿਹੜੇ ਸੂਬੇ ਵਿੱਚ ਅਫਸਰੀ ਲੱਗ ਜਾਣ ਡੈਮੋਕ੍ਰੇਸੀ ਨੂੰ ਖਤਮ ਕਰਨ ਵਾਸਤੇ ਉਹਦਾ ਡੈਮੋਕ੍ਰੇਸੀ ਦਾ ਕੀ ਰਹੂਗਾ ਆ ਝਾੜੂ ਵਾਲਿਆਂ ਨੂੰ ਪਤਾ ਹੈ ਕੀ ਹੁਣ ਇਹਨਾਂ ਦੀ ਜਮਾਨਤਾਂ ਜ਼ਬਤ ਹੋਣੀ ਹੈ ਹੁਣ ਪੁਲਿਸ ਨੂੰ ਵਰਤ ਰਿਹਾ ਆਪਣੇ ਆਪ ਧਰਨ ਵਰਤਿਆ ਮੈਂ ਡੀਜੀਪੀ ਸਾਹਿਬ ਨੂੰ ਬੇਨਤੀ ਕਰਦਾ ਕਿ ਡੀਜੀਪੀ ਸਾਹਿਬ ਵਿਖਾਰ ਕਰਕੇ ਸਾਰੇ ਐਸਐਸਪੀ ਨੂੰ ਆ ਇੱਕ ਡੈਮੋਕਰੇਸੀ ਦਾ ਘਾਣਾ ਇੱਕ ਬਹੁਤ ਵੱਡਾ ਗੁਨਾਹ ਹੈ ਜਿਹੜਾ ਥੋੜੀ ਪੁਲਿਸ ਨੇ ਤੇ ਖਾਸ ਕਰਕੇ ਐਸਐਸਪੀ ਪਟਿਆਲਾ ਨੇ ਜਿਹੜਾ ਕੀਤਾ ਇਹਦੇ ਤੇ ਪਰਚਾ ਹੋਣਾ ਚਾਹੀਦਾ ਅਸੀਂ ਅਕਾਲੀ ਦਲ ਐਪਲੀਕੇਸ਼ਨ ਦਊਗਾ ਕਿ ਐਸਐਸਪੀ ਤੇ ਤੇ ਉਹਦੇ ਨਾਲ ਜਿਹੜੇ ਜਿਹੜੇ ਸਾਥ ਦਿੱਤਾ ਉਹਨਾਂ ਤੇ ਡੈਮੋਕ੍ਰੇਸੀ ਨੂੰ ਖਤਮ ਕਰਨ ਤੇ ਪਰਚਾ ਦਿੱਤਾ ਜਾਏ ਅਖੀਲੇ ਦਮ ਤੱਕ ਅਸੀਂ ਲੜਾਂਗੇ ਜੇ ਮੈਨੂੰ ਪਤਾ ਹੈ ਕਿ ਇਹਨਾਂ ਨੇ ਐਸਐਸਪੀ ਨੂੰ ਬਚਾਉਣ ਦੀ ਕੋਸ਼ਿਸ਼ ਕਰਨੀ ਹੈ ਪਰ ਕਿੰਨੀ ਕੁ ਥੇਰ ਬਚਾ ਲੈਣਗੇ ਹੁਣ ਤਾਂ ਅਖੀਲਾ ਸਾਹ ਰਹਿ ਗਿਆ ਸਰਕਾਰ ਦਾ ਆ ਜਿਹੜਾ ਕੇਸ ਹੈ ਜਿਸ ਤਰੀਕੇ ਨਾਲ ਐਸਐਸਪੀ ਨੇ ਆ ਸਾਰਾ ਕੁਝ ਕੀਤਾ ਇਹਦੀ ਹਰ ਕਿਸ ਅਖੀਰ ਤੱਕ ਜਾ ਕੇ ਅਸੀਂ ਭਾਵੇਂ ਕੋਰਟ ਜਾਣਾ ਪਏ ਭਾਵੇਂ ਕਿਤੇ ਵੀ ਜਾਣਾ ਪਏ ਅਸੀਂ ਇਹਦੀ ਜਾਂਚ ਕਰਾ ਕੇ ਐਸਐਸਪੀ ਨੂੰ ਪਰਚਾ ਕਰਾ ਕੇ ਇਹਨੂੰ ਜੇਲ੍ਹ 'ਚ ਭੇਜਾਂਗੇ ਕਿਉਂਕਿ ਜੋ ਇਹਨੇ ਕੰਮ ਕੀਤਾ ਹੈ ਇਹ ਤੋਂ ਮੜਾ ਕੋਈ ਕਰ ਨਹੀਂ ਸਕਦਾ ਇਹਨੇ ਆਪਣੀ ਜਿਹੜੀ ਜਦੋਂ ਪੁਲਿਸ ਭਰਤੀ ਹੁੰਦਾ ਆਈਪੀਐਸ ਬੰਦੇ ਆ ਉਦੋਂ ਇੱਕ ਸੋਚ ਚੁੱਕੀ ਜਾਂਦੀ ਹੈ ਕਿ ਅਸੀਂ ਕਨਸਟੀਟਿਊਸ਼ਨ ਨੂੰ ਬਚਾਉਣ ਵਾਸਤੇ ਅਸੀਂ ਇਹ ਜਮਵਰੀ ਲੇ ਰਹੇ ਆ ਪਰ ਐਸਐਸਪੀ ਆਪ ਵੀ ਕਨਸਟੀਟਿਊਸ਼ਨ ਤੋੜ ਲਗਿਆ ਐ ਇਹ ਤੋਂ ਵੱਡਾ ਪਾਪ ਕੋਈ ਕਰ ਨਹੀਂ ਸਕਦਾ ਤੋਂ ਐਸਐਸਪੀ ਸਾਹਿਬ ਕਿ ਮੈਂ ਡੀਜੀਪੀ ਨੂੰ ਬੇਨਤੀ ਕਰਾਂਗਾ ਹੁਣ ਇਹਨੂੰ ਬਚਾਉਣ ਦੀ ਕੋਸ਼ਿਸ਼ ਨਾ ਕਰੋ ਜੇ ਤੁਸੀਂ ਬਚਾਉਣ ਦੀ ਕੋਸ਼ਿਸ਼ ਕੀਤੀ ਤੇ ਜਿਨ੍ਹਾਂ ਨੇ ਨਹੀਂ ਕੀਤੀ ਇਹਦਾ ਮਤਲਬ ਉਸ ਕ੍ਰਾਈਮ ਦੇ ਭਾਗੀਦਾਰ ਤੁਸੀਂ ਹੋਵੋਗੇ ਸਰ ਭਾਗ ਚਲੋ ਸਰ ਚਲੋ